ਬੇਟਾ, ਇਹ ਚੈੱਕ ਦੇਖੋ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ RAJAN BAINS। ਸਵੇਰ ਦੀ ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਅਸੀਂ ਚੱਲੇ ਜੀ ਕੱਖ ਲੈਣ, ਕਿਉਂਕਿ ਅੱਜ ਨਾ ਕੱਖ ਅਸੀਂ ਮੁੱਲ ਲਿਆਵਾਂਗੇ, ਕਿਉਂਕਿ ਨਾ ਉਹ ਅੱਜ ਵੱਢਣ ਦਾ ਦਿਲ ਨਹੀਂ ਹੈਗਾ, ਕੱਖ ਵੱਢਣ ਦਾ ਜਮਾਂ ਹੀ ਨਹੀਂ ਦਿਲ ਹੈਗਾ। ਸਰੀਰ ਜਿਹਾ ਵੀ ਠੀਕ ਨਹੀਂ ਹੈਗਾ, ਇਸ ਕਰਕੇ ਕੱਲ੍ਹ ਵੀ ਬਲੌਗ ਨਹੀਂ ਪਾਇਆ। ਤਾਂ ਇਸ ਕਰਕੇ ਹੁਣ ਆਪਾਂ ਚੱਲੇ ਕੱਖ ਲੈਣ। ਆਓ ਤੁਹਾਨੂੰ ਦਿਖਾਉਂਦੇ ਹਾਂ ਚੰਡੀਗੜ੍ਹ ਦੇ, ਮਤਲਬ ਕਿ ਉੱਥੋਂ ਸੈਕਟਰ, ਮਤਲਬ ਮਨੇ ਮਾਜਰੇ ਜਾ ਰਹੇ ਹਾਂ ਅਸੀਂ, ਮਨੇ ਮਾਜਰੇ ਤੋਂ ਕੱਖ ਮਿਲਦੇ ਆ। ਹਾਂ ਦੇਖੋ ਜੀ, ਆਪਾਂ ਜਾ ਰਹੇ ਜੀ ਝੀਲ ਵਾਲੇ ਰੋਡ ਤੇ। ਸੁਬਹ ਦਾ ਟਾਈਮ ਹੈ, ਲੋਕ ਆਪਣੇ ਆਪਣੇ ਕੰਮਾਂ ਕਾਰਾਂ 'ਚ ਜਾ ਰਹੇ ਹੈ। ਨਾਲੇ ਲੈਂਦੇ ਹੋਏ ਇੱਧਰ ਨੂੰ ਆਪਾਂ ਘੋੜੀ ਲੈ ਕੇ ਗਏ ਸੀ ਉਸ ਦਿਨ, ਜਿਹੜਾ ਰੋਡ ਤੇ ਵੀਡੀਓ ਪਾਈ ਸੀ ਮੈਂ। ਉਹ ਮੱਧਿਆ ਮਾਰਗ ਲੋਕ ਜਿਹੜੇ ਨਾ ਸ਼ਿਮਲੇ ਤੋਂ ਆਉਂਦੇ ਆ ਨਾ ਜਿਹੜੇ, ਉਹ ਮਤਲਬ ਕਿ ਚੰਡੀਗੜ੍ਹ ਦੇ ਵਿੱਚ ਨੂੰ ਜਾਂਦੇ ਆ ਕੰਮ, ਹਰੇਕ ਬੰਦਾ ਵਿੱਚ ਨੂੰ ਜਾਂਦਾ ਕੰਮ, ਕਿਉਂਕਿ ਰਸਤਾ ਹੋਰ ਹੈ ਹੀ ਨਹੀਂ ਚੰਡੀਗੜ੍ਹ ਦਾ ਬਾਹਰ ਨਿਕਲਣ ਦਾ। ਤੇ ਦੂਜੀ ਗੱਲ, ਦੂਜਾ ਮੋਹਾਲੀ ਦਾ ਉਹ ਸਾਈਡ ਚਲੇ ਗਿਆ। ਜਿਹੜਾ ਮੇਨ ਕੰਮ ਹੈ ਲੋਕਾਂ ਨੂੰ ਚੰਡੀਗੜ੍ਹ ਦੇ ਪਰਲੀ ਸਾਈਡ ਹੀ ਹੁੰਦੇ ਆ ਕੰਮ, ਨਿਊ ਚੰਡੀਗੜ੍ਹ ਹੈ, ਉਹ ਵਿੱਚ ਨੂੰ ਵੜ ਕੇ ਜਾਣਾ ਪੈਂਦਾ। ਤਾਂ ਆਉਣ ਵਾਲੇ ਟਾਈਮ 'ਚ ਜੀ ਇਹ ਟ੍ਰੈਫਿਕ ਵੀ ਘੱਟ ਜੂਗਾ, ਕਿਉਂਕਿ ਜਿਹੜਾ ਸ਼ਿਮਲੇ ਨੂੰ ਰੋਡ ਆ ਰਿਹਾ ਜੀ, ਉਹ ਕਾਂਸਲ ਕੇ ਪਿੱਛੇ ਨੂੰ ਆ ਰਿਹਾ, ਹਾਈਵੇ ਬਣ ਰਿਹਾ, ਮਤਲਬ ਕਿ ਬਣ ਤਿਆਰੀ ਇਹ ਹੈ। ਫਿਰ ਆਉਣ ਵਾਲੇ ਟਾਈਮ 'ਚ ਨਾ ਇਹ ਜਿਹੜਾ ਤੁਹਾਨੂੰ ਟ੍ਰੈਫਿਕ ਦਿਖ ਰਿਹਾ ਨਾ, ਇਹ ਵੀ ਘੱਟ ਹੋ ਜਾਊਗਾ ਜਮਾਂ ਹੀ। ਜਿਹੜੇ ਪੰਚਕੂਲੇ ਤੇ ਲੋਕ ਆ ਰਹੇ ਆ ਨਾ, ਫਿਰ ਇੱਧਰ ਨੂੰ ਨਹੀਂ ਆਉਣਗੇ, ਉਹ ਬਾਹਰੋਂ ਬਾਹਰ ਜਾਣਗੇ। ਮਤਲਬ ਕਿ ਆਹ ਹਿਸਾਬ ਕਿਤਾਬ ਹੋ ਜਾਊਗਾ ਆਉਣ ਵਾਲੇ ਟਾਈਮ 'ਚ। ਤੇ ਆਹ ਇੱਥੇ ਗੋਲਫ ਕਲੱਬ ਹੈ, ਗੋਲਫ ਖੇਲਦੇ ਆ, ਬਹੁਤ ਸੋਹਣਾ ਏਰੀਆ ਗੋਲਫ ਕਲੱਬ ਦਾ ਵੀ। ਆਪਾਂ ਇਸ ਟਾਈਮ ਲੇਕ ਦੇ ਬੈਕ ਸਾਈਡ ਹੈ, ਜਿਵੇਂ ਲੇਕ ਘੁੰਮ ਰਹੀ ਹੈ ਬੈਕ ਸਾਈਡ, ਉਵੇਂ ਆਪਾਂ ਵੀ ਘੁੰਮ ਰਹੇ ਹਾਂ। ਤੇ ਆਪਾਂ ਨੇ ਹੁਣ ਇਹ ਸਾਰਾ ਪਿੰਡ, ਇਹ ਸਾਰੇ ਪਿੰਡ ਉਜਾੜ ਕੇ ਬਣੇ ਹੋਏ ਨੇ ਸ਼ਹਿਰ ਸਾਰੇ ਸਾਰੇ। ਮਤਲਬ ਕਿ 26 ਸੈਕਟਰ ਵਾਲੀ ਜਿਹੜੀ ਬੈਲਟ ਹੈ ਨਾ, ਸਾਰੀ ਸਕੂਲਾਂ ਦੀ ਬੈਲਟ ਹੈ। ਸਟ੍ਰਾਬੇਰੀ ਸਕੂਲ ਹੋ ਗਿਆ ਹੈ, ਹੋਰ ਹੋ ਗਿਆ, ਮਤਲਬ ਕਿ ਕਾਫੀ ਅੱਛੇ ਅੱਛੇ ਸਕੂਲ ਨੇ। ਤੇ ਉਹ ਤੋਂ ਬਾਅਦ ਆਪਾਂ ਹੁਣ ਮਨੇ ਮਾਜਰੇ ਨੂੰ ਜਾ ਰਹੇ ਹਾਂ, ਨਾਲੇ 26 ਹੈ ਮੰਡੀ, ਜਿੱਥੇ ਆਪਾਂ ਅਨਾਜ ਗੇਰਦੇ ਹਾਂ, ਜਿੱਥੇ ਸਬਜ਼ੀਆਂ ਮਿਲਦੀਆਂ, ਉਹਦੇ ਨਾਲ ਇਹ ਆਹ ਸਾਹਮਣੇ ਮੰਡੀ ਹੈ ਜੀ, 26 ਸੈਕਟਰ ਦੀ ਮੰਡੀ। ਤਾਂ ਇੱਕ ਮੇਰਾ ਵੀਰ ਜਿਹੜਾ ਵੀ ਚੰਡੀਗੜ੍ਹ ਆਉਂਦਾ ਨਾ, ਇੱਕ ਸਪੀਡ ਦਾ ਜ਼ਰੂਰ ਧਿਆਨ ਰੱਖਿਆ ਕਰੋ, ਕਿਉਂਕਿ ਹਰੇਕ ਜਗ੍ਹਾ ਤੁਹਾਨੂੰ ਤੁਸੀਂ ਖਾਲੀ ਦੇਖ ਕੇ ਗੱਡੀ ਖਿੱਚਣ ਲੱਗ ਜਾਓਗੇ ਤਾਂ ਉੱਥੇ ਕੈਮਰੇ ਲੱਗੇ ਹੋਏ ਨੇ ਲੁਕੋ ਕੇ। ਜੇ ਆਪਾਂ 60 ਦੇ ਉੱਪਰ ਦੜਾਵਾਂਗੇ ਤਾਂ ਸਾਡਾ ਚਲਾਨ ਹੋਊਗਾ ਚੰਡੀਗੜ੍ਹ 'ਚ। ਬਾਕੀ ਦੂਜੇ ਬਾਈ ਜਿਹੜੇ ਵੀ ਹੈ ਅਲੋਏ ਲੋਏ ਪਾਉਂਦੇ ਆ, ਅਲੋਏ ਲੋਏ ਪਾ ਕੇ ਨਾ ਆਇਓ ਬਾਈ, ਬਹੁਤ ਹੱਥ ਵੱਜਦਾ, ਬਹੁਤ ਜ਼ਿਆਦਾ ਹੱਥ ਵੱਜਦਾ ਚੰਡੀਗੜ੍ਹ 'ਚ। ਮੈਂ ਵੀ ਤੁਹਾਨੂੰ ਦਿਖਾਵਾਂਗਾ।
ਮੇਰੀ ਗੱਡੀ 'ਚ ਵੀ ਅਲੋਏ ਮੈਂ ਕਢਵਾਤੇ ਥਾਰ 'ਚ, ਤੇ ਕਿਆ ਫਾਇਦਾ ਹੋਈਆਂ ਧੱਕੇ ਦੇ, ਬੰਦੇ ਦਾ ਟਾਈਮ ਹੀ ਖਰਾਬ ਹੁੰਦਾ। ਇਹ ਰਸਤਾ ਉਧਰ ਨੂੰ ਲੰਘ ਜਾਂਦਾ ਜਿੱਧਰ ਨੂੰ ਗੱਡੀਆਂ ਗੁੱਡੀਆਂ ਟਰੱਕ ਟਰੁੱਕ ਠੀਕ ਹੁੰਦੇ ਨੇ, ਤੇ ਇਹ ਰਸਤਾ ਨਿਕਲ ਜਾਂਦਾ ਜੀ ਆਪਣਾ ਮਨੇ ਮਾਜਰੇ ਨੂੰ। ਆਪਾਂ ਜਾਣਾ ਮਨੇ ਮਾਜਰੇ। ਚਲੋ ਜੀ, ਇਹ ਪਹਿਲਾਂ ਨਹੀਂ ਸੀਗਾ, ਹੁਣ ਅੰਡਰਪਾਸ ਬਣ ਗਿਆ ਇਹ ਕਾਫੀ 2-3 ਸਾਲਾਂ ਤੋਂ ਬਣਿਆ ਅੰਡਰਪਾਸ। ਵਧੀਆ ਗੱਲ ਹੈ, ਨਹੀਂ ਉੱਥੇ ਇੱਥੇ ਟ੍ਰੈਫਿਕ ਬਹੁਤ ਜਾਮ ਹੁੰਦਾ ਸੀਗਾ। ਆ ਜੀ ਪਹੁੰਚ ਗਏ ਜੀ ਅਸੀਂ ਆਪਾਂ ਕੱਖਾਂ ਵਾਲੇ ਕੋਲ। ਆਹ ਦੇਖੋ ਜੀ, ਕੱਖਾਂ ਵਾਲੇ ਕੋਲ ਪਹੁੰਚ ਗਏ ਜੀ ਦੋਸਤੇ। ਆਪਣਾ ਕੱਖਾਂ ਵਾਲਾ, ਪਤਾ ਨਹੀਂ ਕੱਖ ਹੋਣੇ ਹੈਗੇ ਜੀ, ਵਾਧੂ ਪਏ ਜੀ, ਵਾਧੂ ਵਾਧੂ ਪਏ ਜੀ। ਆ ਜਾਓ ਜੀ। ਉੱਤੇ ਕੱਢ ਲੈ ਡਿੱਗੀਆਂ ਦੇ।
एक ही ले जाना।
ਇੱਕ ਹੀ ਲਏਗਾ ਨਾ, ਇੱਕ ਹੀ ਲਾਇਆ। ਹਾਂ, ਠੀਕ ਹੈ। ਆਹ ਦੇਖੋ ਜੀ, ਆਪਾਂ ਕੱਖ ਵਾਲੇ ਕੋਲ ਆ ਗਏ, ਬਾਈ ਕੋਲ ਆ ਬੈਠਾ ਬਾਈ, ਜਿਹੜਾ ਬੰਦਾ ਕੱਖਾਂ ਵਾਲਾ ਬਾਈ। ਹੋਰ ਸੁਣਾ ਹੋਰ? ਮੈਂ ਕਿਹਾ ਚੱਲ ਯਾਰ, ਅੱਜ ਦਿਲ ਨਹੀਂ ਕਰ ਰਿਹਾ ਵੱਢਣੇ ਦਾ। ਮੈਂ ਕਿਹਾ ਦਿਲ ਨਹੀਂ ਕਰ ਰਿਹਾ ਵੱਢਣੇ ਨੂੰ। ਮੈਂ ਕਿਹਾ ਚੱਲ ਐਂ ਕਰਾਂ ਫਿਰ, ਅੱਜ ਕੱਖ ਮੁੱਲ ਲੈ ਕੇ ਆਵਾਂ।
ਵਧੀਆ ਗੱਲ ਹੈ, ਮੁੱਲ ਵੀ ਪਾਉਣੇ ਚਾਹੀਦੇ ਕਦੀ ਕਦੀ।
ਯਾਰ ਪਤਾ ਕਿਆ ਗੱਲ, ਧੁੱਪ ਹੋ ਗਈ ਕਿ ਕੱਲ੍ਹ ਦਾ ਢਿੱਲਾ ਸਰੀਰ, ਤਾਂ ਉਸ ਕਰਕੇ ਫਿਰ ਮੈਂ ਕਿਹਾ ਚੱਲ ਯਾਰ ਮੁੱਲ ਲੈ ਆਵਾਂ।
ਨਾ ਨਾ, ਠੀਕ ਹੈ, ਮੁੱਲ ਲੈ।
ਪਾ ਲੈ ਪੁੱਤ, ਪਾ ਲੈ। ਹਾਂ, ਖੰਡਾਗਾ ਪਾ ਲੈ, ਇਹਦੇ ਵਿੱਚ ਪਾ ਲੈ ਬੱਚੇ।
ਪੱਲੀ ਵਿਛਾ ਲੈ, ਪੱਲੀ ਵਿਛਾ ਕੇ।
ਪੱਲੀ ਵਿਛਾ ਲੈ। ਤੇ ਬਾਈ ਇਹਦਾ ਆਪਣਾ ਮਨੇ ਮਾਜਰੇ ਕੰਮ ਹੈ ਬਾਈ ਦਾ, ਤੇ ਕਾਫੀ ਪੁਰਾਣੇ ਨੇ, ਬਜ਼ੁਰਗ ਟਾਈਮ ਦੇ ਨੇ ਬਾਈ, ਬਜ਼ੁਰਗ ਟਾਈਮ ਦੇ ਕੰਮ ਕਰਦੇ ਆ ਰਹੇ ਨੇ। ਤੇ ਦੋ ਟਾਲ ਨੇ, ਇੱਕ ਮਨੇ ਮਾਜਰਾ ਹੈ, ਇੱਕ ਆਪਣਾ ਤੇਰਾ ਧਨਾਸ ਹੈ, ਬਸ ਹੋਰ ਕੋਈ ਟਾਲ ਨਹੀਂ ਹੈਗਾ ਚੰਡੀਗੜ੍ਹ 'ਚ, ਦੋ ਹੀ ਟਾਲ ਨੇ। ਤਾਂ ਆਪਾਂ ਕੱਖ ਲੈਣ ਆਏ ਆ।
ਦਾਦੇ ਦੇ ਬਾਪ ਨੇ।
ਦਾਦੇ ਦੇ?
ਦਾਦੇ ਕੇ ਫਾਦਰ ਸਾਹਿਬ ਨੇ ਕੰਮ ਖੋਲ੍ਹਿਆ ਤਾ ਇਹ।
ਅੱਛਾ, ਮਤਲਬ ਕਿ ਕਿੰਨੇ ਸਾਲ ਹੋ ਗਏ ਤੁਹਾਨੂੰ ਕਰਦੇ ਨੂੰ?
ਚੌਥੀ ਪੀੜ੍ਹੀ ਤੇ ਚੱਲਦਾ ਆ ਰਿਹਾ ਕੰਮ।
ਅੱਛਾ, ਚੌਥੀ ਪੀੜ੍ਹੀ ਤੇ ਚੱਲਦਾ ਆ ਰਿਹਾ ਕੱਖਾਂ ਦਾ ਕੰਮ ਹੈ। ਬਹੁਤ ਸੋਹਣਾ ਬਾਈ, ਇਹ ਬਹੁਤ ਪੁਰਾਣੇ ਬੈਠੇ ਨੇ। ਤੇ ਬਾਈ ਉਰੇ ਤਾਂ ਕਰਕੇ ਗੱਲ ਇਹ ਵੀ ਹੈ, ਜ਼ਿਆਦਾਤਰ ਪਹਿਲਾਂ ਮਨੇ ਮਾਜਰੇ 'ਚ ਮੈਸਾਂ ਰੱਖੀ ਹੋਈ ਸੀ ਬਹੁਤ ਲੋਕਾਂ ਨੇ, ਪਰ ਹੁਣ ਸਰਕਾਰ ਨੇ ਕੋਈ ਇਹਨਾਂ ਦੇ ਉਹ ਹੋ ਗਏ। ਤੇ ਬਾਈ ਜਿਹੜੀ ਮਨੇ ਮਾਜਰੇ ਮੈਸਾਂ ਦੀਆਂ, ਉਹ ਕਿੱਥੇ ਚਲੇ ਗਈਆਂ ਹੁਣ?
ਸਾਰੀ ਬਾਹਰ ਚਲੀ ਗਈਆਂ।
ਕਿੱਧਰਲੀ ਸਾਈਡ?
ਇੱਧਰ ਰਾਮਗੜ੍ਹ ਹੋ ਗਿਆ, ਬਰਵਾਲਾ ਹੋ ਗਿਆ, ਇਸ ਪਾਸੇ ਸਾਰੀ ਜਿੰਨੇ ਵੀ ਵਪਾਰੀ ਹੈ, ਸਿਰਫ ਮਨੀ ਮਾਜਰੇ ਵਪਾਰੀਆਂ ਨੇ ਰੱਖੀ ਵੀ ਹੈ, ਵਪਾਰੀਆਂ।
ਅੱਛਾ, ਹੁਣ ਵੀ ਹੈ ਮਨੇ ਮਾਜਰੇ ਮਾ ਮੈਸਾਂ?
ਹਾਂ, ਮਨੀ ਮਾਜਰੇ ਮਾ ਸਿਰਫ ਓਨਲੀ ਵਪਾਰੀ ਜਿਹੜੇ ਵੇਚਦੇ ਆ।
ਜਿਹੜੇ ਵੇਚਾਂ ਉਨ ਪਾ ਮੈਸਾਂ ਹੈਗੀਆਂ ਅੱਜ ਵੀ?
ਹਾਂ, ਅੱਜ ਵੀ ਹੈਗੀਆਂ।
ਅੱਛਾ।
ਹਾਂ, ਬਾਕੀ ਕਿਸ਼ਨਗੜ੍ਹ ਚਲੇ ਜਾਓ, ਕੇਤਲੀ ਚਲੇ ਜਾਓ, ਵਹਾਂ ਵਾਧੂ ਡੰਗਰ ਮਿਲ ਜੂਗੇ।
ਅੱਛਾ, ਨੇੜੇ ਨੇੜੇ ਰੱਖੀ ਵੀ ਅਜੇ ਵੀ। ਹਾਂ। ਮੈਂ ਤਾਂ ਐਂ ਕਹਿੰਦਾ ਵੀ ਮਨੇ ਮਾਜਰੇ ਮੈਸਾਂ ਹੈ ਹੀ ਨਹੀਂ ਕਿਸੇ ਕੋਲ।
ਨਾ ਨਾ, ਹੈਗੀ ਆ, ਉਰੇ 8 ਨੰਬਰ ਗਲੀ ਮਾ ਵਪਾਰੀ ਹੈ, ਇੰਦਰ ਵਪਾਰੀ।
ਉਨ ਪਰ ਜਗ੍ਹਾ ਹੈਗੀ ਖੁੱਲੀ ਡੁੱਲੀ?
ਹਾਂ।
ਕਿੰਨੀ ਕਿੰਨੀ ਮੈਸਾਂ ਰੱਖੀ ਵੀ ਉਹਨਾਂ ਨੇ?
ਜ਼ਿਆਦਾ ਨਹੀਂ, 10-15 ਮਰਲੇ ਆ, ਉਸਕੇ ਅੰਦਰ 10-15 ਮੱਝਾਂ ਬੰਨੀ ਵੀ ਆ, ਅੰਦਰਲੇ ਪਾਸੇ 10-15 ਉਹ ਬੰਨੀ ਵੀ ਆ ਝੋਟੀਆਂ।
ਹਾਂ ਹਾਂ।
ਬਸ ਉੱਥੇ ਜੇ ਜਿਹੜਾ ਕੋਈ ਆ ਗਿਆ, ਪਸੰਦ ਆ ਗਈ, ਵੇਚਦੀ ਆਪਣੀ।
ਅੱਛਾ, ਉਰੇ ਵੀ ਹੈਗੇ ਆ, ਪਰ ਰੇਟ ਰੂਟ ਠੀਕ ਹੈ ਇਨਕੇ?
ਹਾਂ ਹਾਂ, ਰੇਟ ਤਾਂ ਜਾ ਕੇ ਗੱਲ ਕਰਨੀ ਪਊ ਇਹਨਾਂ ਗੱਲ।
ਅੱਛਾ, ਮੈਨੂੰ ਨਹੀਂ ਪਤਾ ਤਾ ਬਾਈ।
10 ਕਿਲੋ, 15 ਕਿਲੋ।
ਕੋਈ ਨਹੀਂ, ਕਿਦਣੀ ਨਾ ਮੈਂ ਆਉਂਗਾ ਉਰੇ, ਜੇ ਮੈਂਸ ਲੈਣੀ ਹੋਵੇ ਤਾਂ ਤੂੰ ਦੱਸੀ ਮੈਨੂੰ, ਮੈਂ ਮੈਂਸ ਲੈਣ ਆਉਂਗਾ।
ਹਾਂ, ਲੈ ਵੀ ਲਵਾਂ, ਦੇ ਵੀ ਦਵਾਂ ਉਹ।
ਅੱਛਾ।
ਹਾਂ, ਜੇ ਤਾਂ ਦੇ ਕੇ ਲੈਣੀ ਹੈ, ਉਹ ਵੀ ਕਰ ਲੂੰਗੇ।
ਹਾਂ। ਅੱਛਾ।
ਤੇਰੇ ਵਾਲੀ ਝੋਟੀ ਲੈ ਕੇ ਉਸਕਾ ਰੇਟ ਲਾ ਕੇ, ਉਸਕੇ ਜਿਹੜੀ ਤੂੰ ਝੋਟੀ ਪਸੰਦ ਕਰੂੰਗਾ, ਉਸਕਾ ਰੇਟ ਲਾ ਕੇ, ਬਸ ਉਸਕੇ ਅੰਦਰ ਜਿੰਨੇ ਪੈਸੇ ਬਣੂਗੇ ਆਪਣੇ ਦੇਗਾ, ਆਪਣੀ ਝੋਟੀ ਚੱਕ ਲੈ ਜਾਓ।
ਆਹੋ। ਹਾਂ। ਅੱਛਾ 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 ਅੱਛਾ। ਨਾ ਨਾ, ਬਹੁਤ ਵਧੀਆ ਬਾਈ, ਬਹੁਤ ਵਧੀਆ। ਮੈਨੂੰ ਤਾਂ ਐ ਤਾਂ ਵੀ ਮਨੇ ਮਾਜਰੇ ਮਾ ਮੈਸਾਂ ਹੀ ਨਹੀਂ ਹੈ ਤੀਆਂ ਪਹਿਲਾਂ, ਮੈਨੂੰ ਇੰਨਾ ਦਾ ਪਤਾ, ਪਰ ਲੋਕਾਂ ਨੇ ਬਹੁਤਾਂ ਨੇ ਰੱਖੀ ਵੀ ਤੀਆਂ ਉਰੇ।
ਹਾਂ। ਅਰੇ ਤੈਨੂੰ ਕਹਿ ਤਾਂ ਰਿਹਾ, 45 ਮੈਸਾਂ ਤਾਂ ਮੈਂ ਵੀ ਰੱਖੀ ਵੀ ਸੀ।
ਅੱਛਾ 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 ਅੱਛਾ।
ਇਹ ਵੀ ਜਗ੍ਹਾ ਕਰਕੇ ਦਿੱਕਤ ਪੈ ਗਈ, ਜਗ੍ਹਾ ਵੇਚ ਦਿੱਤੀ ਉਹ।
ਹਾਂ, ਪੁਰਾਣੀ ਜਗ੍ਹਾ ਵੇਚ ਦੀ ਹਾਂ।
ਹਾਂ, ਜਗ੍ਹਾ ਵੇਚਣੇ ਕਰਕੇ।
ਹਾਂ, ਤਾਂ ਕਰਕੇ। ਨਾ ਨਾ। ਅੱਛਾ, ਮੈਨੂੰ ਇਹ ਦੱਸ ਬਾਈ, ਜਿਹੜੇ ਉਰੇ ਲੋਕ ਐ ਜਿਨ੍ਹਾਂ ਨੇ ਇਹ ਲੋਕਲ, ਇਹ ਫਿਰ ਧਾਰਾਂ ਕੱਢਣ ਵੀ ਜਾਂਦੇ ਹੋਣੇ ਤੇ ਦੁੱਧ ਕੱਢਣ ਵੀ ਜਾਂਦੇ ਹੋਣੇ?
ਨਾ ਨਾ, ਲੋਕਲ ਜਿਸ ਤਰ੍ਹਾਂ ਮੰਨ ਲੈ ਉਰੇ ਇੱਕ ਮੁੰਡੇ ਨੇ ਜੱਟਾਂ ਕੇ ਨੇ ਰੱਖੀ ਵੀ ਹੈ ਉਰੇ ਕਿਸ਼ਨਗੜ੍ਹ, ਆਪਣਾ ਸਵੇਰੇ ਜਾ ਕੇ ਧਾਰਾ ਕੱਢ ਲਿਆ ਵਾ।
ਹਾਂ। ਹਾਂ, ਕਿਸ਼ਨਗੜ੍ਹ ਰੱਖੀ ਵੀ ਨਾ?
ਹੈ।
ਉਹਨੇ ਕਿਸ਼ਨਗੜ੍ਹ ਰੱਖੀ ਵੀ ਆ।
ਹਾਂ, ਉਹਨੇ ਕਿਸ਼ਨਗੜ੍ਹ ਰੱਖੀ।
ਅੱਛਾ, ਧਾਰਾਂ ਕੱਢ ਲਿਆ ਵਾ ਜਾ ਕੇ, ਘਰਾਂ ਲਿਆ ਵਾ ਦੁੱਧ।
ਉਰੇ ਕਿਸ਼ਨਗੜ੍ਹ ਇਸਕਾ ਇੱਕ ਹੋਰ ਆ ਉਰੇ ਜੱਟ, ਅਵਤਾਰ ਜੱਟ, ਇਸਕਾ ਬਾੜਾ ਵਹਾਂ ਪਾ।
ਹਾਂ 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 ਹਾਂ।
ਵਹਾਂ ਪਾ ਇਸਨੇ ਰੱਖੀ ਵੀ ਆ, ਨਾ ਨਾ ਕਰਦੇ ਵੀ 35-40 ਮੱਝਾਂ ਹੈਗੀ ਇਸ ਪਾ ਵੀ।
ਕਿੱਥੇ ਹੈ?
ਪੂਰਾ ਕਿਸ਼ਨਗੜ੍ਹ ਫਾਟਕ ਟੱਪਦੇ ਹੀ ਵਹਾਂ ਪਾ ਆਪਣਾ ਬਹੁਤ ਵਧੀਆ ਬਣਾਇਆ ਵਾ।
ਆਹੋ ਆਹੋ, ਉੱਥੇ ਤਾਂ ਮੈਂ ਦੇਖਿਆ। ਆ ਇੱਕ ਬੜੈਲ ਵਾਲਿਆਂ ਨੇ ਵੀ ਬਹੁਤ ਉੱਥੇ ਰੱਖੀ ਦੀ ਜਗਤ ਪਰ ਹੈ 45 ਮਾ, ਮੈਨੂੰ ਇੰਨਾ ਯਾਦ ਹੈ।
ਜਗਤ ਇਹਦਾ ਡੋਗਰ ਨੇ ਵੀ ਰੱਖੀ ਵੀ ਹੈ, यहाँ ਡੋਗਰ ਦਾ ਵੀ ਫਾਰਮ ਹੈ, ਇਹਨੇ ਵੀ ਰੱਖੀ ਵੀ ਮੱਝਾਂ।
ਹਾਂ ਹਾਂ।
ਇਹ ਵੀ 10-15 ਮੱਝਾਂ ਹੈਗੀਆਂ ਕੰਮ ਕੀ।
ਅੱਛਾ, ਜਿਹੜੇ ਉਰੇ ਸਾਰੇ ਫਾਰਮ ਕਟੇ ਵੇ ਮਨੇ ਮਾਜਰੇ ਮਾ ਬੜੇ ਬੜੇ, ਉੱਥੇ ਇਹ ਪਿੰਡ ਵਾਲਿਆਂ ਨੇ ਵੀ ਕੋਈ ਫਾਰਮ ਰੱਖਿਆ ਵਾ ਕਿਸੇ ਨੇ?
ਹਾਂ, ਇਸ ਚੀਜ਼ ਕੀ ਉਹ ਨਹੀਂ ਹੈ, ਕਈ ਬੰਦੇ ਕੇ ਹੁੰਦੇ ਵੀ ਹੈ, ਕਈ ਬੰਦੇ ਕੇ ਉਹ ਵੀ ਨਹੀਂ ਹੈਗਾ, ਕਈ ਵੇਚਦੇ ਨਹੀਂ ਹੈਗੇ।
ਨਹੀਂ, ਵੇਚਦੇ ਨਹੀਂ ਹੈ ਫਾਰਮ। ਅਗਲਾ ਕਹਾ ਨਾ ਨਾ ਮੇਰਾ ਆਣਾ।
ਹਾਂ, ਵੈਲਿਊ ਬਣ ਜਾਂਦੀ ਹੈ ਨਾ ਜਦ ਅੱਗੇ ਪਹੁੰਚ ਹੁੰਦੀ ਹੈ, ਵੈਲਿਊ ਬਣ ਜਾਂਦੀ ਹੈ।
ਹਾਂ, ਪਹੁੰਚ ਹੁੰਦੀ ਹੈ। ਹਾਂ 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 ਹਾਂ। ਮੈਂ ਬਾਈ, ਅੱਛਾ, ਇਹ ਬਰਸੀਨ ਹੈ ਬਾਈ, ਹੁਣ ਸੀਜ਼ਨ ਚਲੇ ਜਾਣਾ ਬਰਸੀਨ ਦਾ ਹੁਣ।
ਇਹ ਬਰਸੀਨ ਦਾ ਸੀਜ਼ਨ ਖਤਮ ਹੋ ਜਾਣਾ, 10 ਦਿਨ ਤੱਕ ਮੱਕੀ ਚਾਲੂ ਹੋ ਜਾਣੀ।
ਜੋ ਜੋਇਨ। ਅੱਛਾ, ਮੱਕੀ ਆਊਗੀ ਹੁਣ।
ਹਾਂ।
ਆਜੋ ਬਾਈ, ਤੋਲਦੇ ਆ ਆਪਾਂ, ਲੈ ਫੜ ਕੇ ਨੀ। ਅੱਛਾ, ਮੈਨੂੰ ਤਾਂ ਪਤਾ ਵੀ ਇਹ ਲੈਣੀ ਵੀ ਹੈ, ਦੇਖ ਲੈ ਜਿੰਨੀ ਹੋਊਗੀ ਦੱਸਦੀ ਬਸ।
ਕਿਆ ਕਿਲੋ ਦਾ ਗੁੜ?
ਨਹੀਂ, ਦੇਖ ਲੈ ਹੁਣ ਕਿੰਨੀ ਹੋ ਰਾਣੂ ਪਰ ਜਿਵੇਂ ਮੇਰੀ ਭਗਤ ਨੂੰ ਹੋ ਗਈ ਹੈ ਨਾ ਵੀ ਉਹ ਮੁੰਡਾ ਕੱਚਾ ਲੈ ਫਿਰ।
ਇਹ
ਕਿੰਨੇ ਕੀ ਹੋ ਗਈ?
ਥੋੜੀ ਦੇਰ ਬਾਅਦ 250 ਰੁਪਏ।
ਆਹ ਦੇਖੋ ਜੀ, ਆਪਾਂ ਲੱਦ ਲਈ, ਚਲੇ ਹੁਣ ਕਾਰ ਚ ਲੱਦ ਕੇ। ਇਹ ਮਨੇ ਮਾਜਰੇ ਚ ਨਾ, ਮਤਲਬ ਕਿ ਆਪਾਂ ਮਨੇ ਮਾਜਰੇ ਤੋਂ ਨਿਕਲ ਗਏ ਆ ਜੀ। ਤੇ ਤੁਹਾਨੂੰ ਨਾ ਇਹ ਨਾ ਸੋਚਣ ਵਾਲੀ ਗੱਲ ਹੈ ਯਾਰ, ਦੇਖ ਲੈ ਵੈਸੇ ਇੱਕ ਨਾ ਜਿਹੜਾ ਮਨੇ ਮਾਜਰੇ ਤੋਂ ਆਏ ਆ ਨਾ ਆਪਾਂ ਜਿੱਥੋਂ, ਕਹਿੰਦੇ ਬਹੁਤ ਬੜੀ ਕਹਿੰਦਾ ਬਾਜ਼ਾਰ ਸੀਗਾ ਮਨੇ ਮਾਜਰੇ ਦਾ। ਕਹਿੰਦੇ ਅੰਬਾਲੇ ਦਾ ਬਾਜ਼ਾਰ ਵੀ ਕੁਛ ਨਹੀਂ ਸੀਗਾ ਕਹਿੰਦੇ ਬੁਰੇ ਸੁਣਨੇ ਚ ਐਦਾਂ ਹੀ, ਮਤਲਬ ਕਿ ਸੁਣਿਆ ਸੀਗਾ ਬੜਿਆਂ ਦਾ, ਬਜ਼ੁਰਗਾਂ ਦਾ ਸੁਣਿਆ ਸੀਗਾ ਵੀ ਜਿਹੜਾ ਮਨੇ ਮਾਜਰੇ ਦਾ ਬਾਜ਼ਾਰ ਸੀ ਨਾ, ਬਹੁਤ ਤਕੜਾ ਸੀਗਾ ਕਹਿੰਦੇ। ਵੀ ਕਹਿੰਦੇ ਅੰਬਾਲੇ ਵਾਲਾ ਵੀ ਕੁਛ ਨਹੀਂ ਸੀਗਾ, ਜਿਹੜੇ ਨੇੜੇ ਤੇੜੇ ਬਾਜ਼ਾਰ ਸੀ ਕੁਛ ਨਹੀਂ ਸੀਗੇ, ਕਿਉਂਕਿ ਲੋਕ ਉਰੇ ਸੋਨਾ ਚਾਂਦੀ ਆਪਣਾ ਕੱਪੜੇ ਦਾ ਕੰਮ ਬਹੁਤ ਮਾਰੋ ਮਾਰ ਸੀਗਾ। ਤੇ ਉਹੀ ਮਨੇ ਮਾਜਰਾ ਅੱਜ ਜਿਹੜਾ ਮਤਲਬ ਕਿ ਉਰੇ ਆਪਾਂ ਮਤਲਬ ਕਿ ਜ਼ਿਆਦਾਤਰ ਉਰੇ ਗੱਡੀਆਂ ਗੁੱਡੀਆਂ ਦਾ ਕੰਮ ਹੁੰਦਾ ਹੁਣ, ਟਰੱਕਾਂ ਟਰੁੱਕਾਂ ਦਾ, JCB ਦਾ, ਟਰੱਕਾਂ ਦਾ, ਪੋਕਲੈਨਾਂ ਦਾ, ਮਸ਼ੀਨਾਂ, ਹਰੇਕ ਚੀਜ਼ ਦਾ, ਕਸਟਮ ਦਾ, ਹਰੇਕ ਦਾ ਕੰਮ ਹੁੰਦਾ ਮਨੇ ਮਾਜਰੇ। ਤਾਂ ਹੁਣ ਤਾਂ ਚੇਂਜ ਹੋ ਗਿਆ, ਥੋੜ੍ਹੀ ਥੋੜ੍ਹੀ ਮਾਰਕੀਟ ਹੈਗੀ ਆ ਵਿੱਚ ਜਿਹੜੇ ਪੁਰਾਣੇ ਪੁਰਾਣੇ ਬੈਠੇ ਨੇ, ਬਾਕੀ ਤਾਂ ਸਾਰਾ ਸਿਸਟਮ ਚੇਂਜ ਹੋ ਗਿਆ। ਤੇ ਬਾਈ ਦੀ ਮੈਂ ਸੁਣ ਕੇ ਅੱਜ ਹੈਰਾਨ ਵੀ ਹੋਇਆ ਗੱਲ ਵੀ ਕਹਾ ਹੁਣ ਵੀ ਮਨੇ ਮਾਜਰੇ ਚ 15-20 ਮੈਂ ਮਤਲਬ ਕਿ ਮੈਸਾਂ ਵਪਾਰੀਆਂ ਨਾਲ ਰੱਖੀ ਵੀ ਆ। ਮੈਂ ਯਾਰ ਚੰਡੀਗੜ੍ਹ 'ਚ ਤੁਹਾਨੂੰ ਪਤਾ ਜਗ੍ਹਾ ਤਾਂ ਪੂਰੀ ਪੂਰੀ ਹੁੰਦੀ ਆ, ਤੇ ਲੋਕ ਯਾਰ ਉਰੇ ਤੇ ਵੱਧ ਵੱਧ ਕੇ ਅਗਲਿਆਂ ਨੇ ਜ਼ਮੀਨਾਂ ਬਾਹਰ ਲੈ ਲਈਆਂ। ਕਈ ਨਾ ਆਪਣੇ ਬੰਦੇ ਜਿਹੜੇ ਆਪਣੇ ਪੰਜਾਬੀ ਭਾਈ ਆ ਨਾ, ਜਿਹੜੇ ਆਪਣੇ ਏਰੀਏ ਕੇ ਪੁਆਧੀ ਮੋਹਾਲੀ ਵਾਲੇ ਵੀ ਹੋਆ, ਇਹ ਬਾਈ ਜ਼ਮੀਨ ਤਾਂ ਚੱਲ ਇਹ ਵੇਚ ਦਿੰਦੇ ਆ, ਪਰ ਬਾਈ ਇੱਕ ਕਿੱਲੇ ਕੇ ਵੱਟਾ ਇਹ 10-10, 20-20 ਕਿੱਲੇ ਵੀ ਬਣਾ ਦਿੰਦੇ ਆ ਹਰੇਕ ਬੰਦੇ ਦਾ, ਕਿਉਂਕਿ ਜਿਹੜੀ ਜ਼ਮੀਨ ਹੈ ਉਹ ਗਹਿਣਾ ਹੈ ਇੱਕ ਤਰਫ ਦਾ। ਹਰੇਕ ਬੰਦਾ ਜ਼ਮੀਨ ਲੈਂਦਾ ਤਾਂ ਇੱਕ ਸ਼ਹਿਰ 'ਚ ਜੇ ਉਹਦਾ ਇੱਕ ਕਿੱਲਾ ਵਿਕ ਗਿਆ ਨਾ, ਤਾਂ ਸਮਝ ਲਓ ਵੀ ਉਸ ਬੰਦੇ ਨੇ ਅੱਗੇ ਜਾ ਕੇ 20 ਕੁ ਕਿੱਲੇ ਜਾਂ 15-20 ਕਿੱਲੇ ਲੈਣੇ ਹੀ ਲੈਣੇ ਆ। ਇਹ ਹੈ ਬਾਈ, ਕਈ ਜਣੇ ਬਾਈ ਊਈਓ ਮਾਰੀ ਜਾਂਦੇ ਆ ਕਹਾ ਵੀ ਤੁਸੀਂ ਜ਼ਮੀਨਾਂ ਵੇਚ ਰਹੇ ਹੋ, ਜ਼ਮੀਨਾਂ, ਇਹੋ ਜਿਹਾ ਕੁਛ ਨਹੀਂ ਹੈ ਬਾਈ। ਜਿਹੜੇ ਆਪਣੇ ਭਾਈ ਆ ਜਿਹੜੇ ਇੱਧਰਲੇ ਆ ਬਾਈ, ਇੱਕ ਕਿੱਲਾ ਵੇਚ ਕੇ 25, 20-20, 25-25 ਕਿੱਲੇ ਬਣਾ ਲੈਂਦੇ ਆ। ਤੁਹਾਨੂੰ ਪਤਾ ਹੀ ਸ਼ਹਿਰਦਾਰੀ 'ਚ ਰੇਟ ਦਾ ਵੀ ਫਰਕ ਹੈ ਜੀ। ਤਾਂ ਇਹ ਕਹਿਣ ਦੀ ਗੱਲਾਂ ਨੇ ਬਾਈ। ਚਲ ਵਧੀਆ ਗੱਲ ਹੈ, ਕਿੱਲੇ ਦੇ ਅਗਲੇ ਦਾ ਯਾਰ ਕਿੱਲਾ ਵਿਕ ਗਿਆ, ਅਗਲੇ ਨੇ ਜਾ ਕੇ ਉੱਥੇ 10, 15 ਜਾਂ 20 ਕਿੱਲੇ ਲੈ ਲਏ, ਇਹਦੇ ਉੱਪਰ ਹੋਰ ਕਿਆ ਹੋ ਸਕਦੀ ਹੈ ਯਾਰ ਬਾਈ। ਅੱਗੇ ਵੀ ਅਗਲੇ ਨੂੰ ਵੀ ਇੰਸ਼ੋਰੈਂਸ ਹੋ ਗਿਆ ਅੱਗੇ, ਤੇ ਦੂਜੇ ਦਾ ਵੀ ਆਪਣਾ ਕੰਮ ਹੋ ਗਿਆ, ਮਤਲਬ ਵਧੀਆ ਕੰਮ ਹੋ ਗਿਆ, ਨਾਲੇ ਤਾਂ ਅਗਲੇ ਦੀ ਜ਼ਮੀਨ ਬਣ ਗਈ। ਆਹੀ ਚੱਲਦਾ ਰੱਬ, ਐਂ ਚੱਲਦਾ ਬਾਈ। ਆਪਾਂ ਆ ਗਏ ਜੀ ਘਰ। ਅੱਜ ਆਪਾਂ ਨੇ ਘੋੜੀ ਵੀ ਨਲਾਣੀ ਹੈ ਜੀ। ਡਿੱਗੀ ਚੋਂ ਕੱਖ ਕੱਢ ਕੇ, ਕੱਢ ਲੈ ਭੀਮ, ਖਿੱਚ ਲੈ ਇਹਨੂੰ ਬਾਹਰ ਨੂੰ। ਇਹ ਨੀਚੇ ਸਾਲੀ ਨੂੰ। ਬਸ, ਬਸ। ਉੱਥੇ ਜਾ ਕੇ ਖੋਲ ਲੈ ਇਹਨੂੰ।
ਤੇ ਸੋਨੂ, ਅੱਜ ਆਪਾਂ ਨਾ ਘੋੜੀ ਆਪਣੀ ਨਲਾਵਾਂ। ਚੱਲ ਖਿੱਚ ਲੈ, ਖਿੱਚ ਲੈ, ਖਿੱਚ ਲੈ, ਲਾ ਖਿੱਚ। ਖੋਲ ਲੈ ਬੱਚੇ ਨੂੰ। ਸੋਨੂ, ਓ ਸੋਨੂ। ਹਾਂ ਪੁੱਤ, ਹਾਂ, ਹਾਂ, ਹਾਂ। ਹਾਂ ਬੱਚੇ।